ਪੰਜਾਬ ਦੀਆਂ ਗਰੀਬ ਕੁੜੀਆਂ ਦੇ ਵਿਆਹਾਂ 'ਚ ਸ਼ਗਨ ਦੇਣ ਦੀ ਸਰਕਾਰੀ ਸਕੀਮ ਸਵਾਲਾਂ ਦੇ ਘੇਰੇ 'ਚ ਆ ਗਈ ਹੈ ਅਤੇ ਘੇਰੇ 'ਚ ਆ ਗਏ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਸਾਬਕਾ ਡਿਪਟੀ ਸੀਐਮ ਸੁਖਬੀਰ ਬਾਦਲ, ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ, ਅਕਾਲੀ ਲੀਡਰ ਜਨਮੇਜਾ ਸਿੰਘ ਸੇਖੋਂ, ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਅਤੇ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ, ਕਿਉਂਕਿ ਸ਼ਗਨ ਸਕੀਮ ਰਾਹੀਂ ਮਿਲਣ ਵਾਲੇ ਪੈਸੇ ਦਸੰਬਰ ਦੋ ਹਜ਼ਾਰ ਸੋਲਾਂ ਤੋਂ ਫਰਵਰੀ ਦੋ ਹਜ਼ਾਰ ਸਤਾਰਾਂ ਤੱਕ ਲਾਭਪਾਤਰੀਆਂ ਨੂੰ ਮਿਲੇ ਹੀ ਨਹੀਂ। ਇਸ ਪੂਰੇ ਵਕਫੇ ਦੌਰਾਨ ਕੁੱਲ ਰਾਸ਼ੀ ਅਠਾਈ ਕਰੋੜ ਗਿਆਰਾਂ ਲੱਖ ਰੁਪਏ ਬਣਦੀ ਹੈ ਅਤੇ ਅਕਾਲੀ ਨੇਤਾਵਾਂ ਦੇ ਹਲਕਿਆਂ ਦੀ ਇਸ ਬਾਬਤ ਸਕੈਨਿੰਗ ਕੀਤੀ ਜਾਵੇਗੀ। ਪੰਜਾਬ ਦੇ ਲੋਕ ਭਲਾਈ ਮੰਤਰੀ ਸਾਧੂ ਸਿੰਘ ਧਰਮਸੋਤ ਦਾ ਕਹਿਣਾ ਹੈ ਕਿ ਅਕਾਲੀ ਦਲ ਦੀ ਸਰਕਾਰ 'ਚ ਇਹ ਪੈਸੇ ਸੰਗਤ ਦਰਸ਼ਨਾਂ ਲਈ ਵਰਤੇ ਗਏ। ਉਹਨਾਂ ਕਿਹਾ ਕਿ ਗਰੀਬ ਕੁੜੀਆਂ ਦੇ ਇਹ ਪੈਸੇ ਕਿਸੇ ਹੋਰ ਮਕਸਦਾਂ ਲਈ ਵਰਤੇ ਗਏ ਨੇ ਅਤੇ ਇਸੇ ਲਈ ਕਿਹਾ ਹੈ ਕਿ ਸ਼ਗਨ ਸਕੀਮ ਦੇ ਪੈਸੇ ਨਾ ਰਿਲੀਜ਼ ਹੋਣ ਦੀ ਜਾਂਚ ਹੋਵੇਗੀ। ਪੰਜਾਬ 'ਚ ਅਕਾਲੀ ਬੀਜੇਪੀ ਸਰਕਾਰ ਦੌਰਾਨ ਗਰੀਬ ਕੁੜੀਆਂ ਨੂੰ ਵਿਆਹ 'ਚ ਪੰਦਰਾਂ ਹਜ਼ਾਰ ਰੁਪਏ ਸਰਕਾਰੀ ਸ਼ਗਨ ਮਿਲਦਾ ਸੀ ਤੇ ਕਾਂਗਰਸ ਨੇ ਆਪਣੇ ਮੈਨੀਫੈਸਟੋ 'ਚ ਇਹ ਸ਼ਗਨ ਵਧਾ ਕੇ ਇਕਵੰਜਾ ਹਜ਼ਾਰ ਰੁਪਏ ਕਰਨ ਦਾ ਐਲਾਨ ਕੀਤਾ ਸੀ।
ਅਫਸੋਸ ਹੈ ਕਿ ਇਲੈਕਸ਼ਨਾਂ ਦੇ ਦਿਨਾਂ 'ਚ ਇਹ ਪੈਸਾ ਅਠਾਈ ਕਰੋੜ ਗਿਆਰਾਂ ਲੱਖ ਤੀਹ ਹਜ਼ਾਰ ਰੁਪਏ ਉਹਨਾਂ ਬੱਚਿਆਂ ਨੂੰ ਦਸੰਬਰ ਤੋਂ ਫਰਵਰੀ ਤੱਕ ਦਿੱਤਾ ਨਹੀਂ ਗਿਆ ਔਰ ਪੈਸਾ ਮੈਨੂੰ ਲੱਗਦਾ ਕਿ ਕਿਤੇ ਹੋਰ ਪਾਸੇ ਲਾਇਆ, ਇਲੈਕਸ਼ਨ 'ਚ ਸੰਗਤ ਦਰਸ਼ਨਾਂ 'ਚ ਵੰਡਿਆ ਗਿਆ। ਔਰ ਮੈਂ ਸਮਝਦਾ ਕਿ ਇਹਦੀ ਜਲਦੀ ਇਨਕੁਆਇਰੀ ਕਰਾ ਕੇ ਕਿਉਂ ਨਹੀਂ ਕਢਾਏ ਗਏ ਪੈਸੇ, ਕਿਸ ਪਰਪਸ ਵਾਸਤੇ ਵਰਤੇ ਨੇ, ਇਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਤਾਰਾ ਕਰਾਂਗੇ। ਜਿਹੜੇ ਅਫਸਰਾਂ ਨੇ ਮਿਲੀ ਭੁਗਤ ਨਾਲ ਪੈਸੇ ਨਹੀਂ ਕਢਾਏ, ਉਹਨਾਂ ਨੂੰ ਵੀ ਪੁੱਛਿਆ ਜਾਏਗਾ। ਬਾਦਲ ਸਾਹਿਬ, ਸੁਖਬੀਰ ਬਾਦਲ, ਮਜੀਠੀਆ ਔਰ ਇੱਕ ਉਹਨਾਂ ਦਾ ਸੇਖੋਂ ਹੁੰਦਾ ਸੀ ਰਿਸ਼ਤੇਦਾਰ ਹੈਗਾ, ਜਿਉਂਦਾ ਤਾਂ ਹੈਗਾ, ਮਰ ਗਿਆ, ਇੱਕ ਮਲੂਕਾ, ਜਿਹੜੇ ਖਾਸ ਖਾਸ ਨੇ ਨਾ, ਇਹਨਾਂ ਦੇ ਹਲਕਿਆਂ ਦੀ ਮੈਂ ਜਾਂਚ ਕਰਾਉਣੀ ਆ। ਬਾਕੀ ਪੰਜਾਬ ਨਾਲੋਂ ਇਹਨਾਂ ਨੇ ਆਪਣੇ ਹਲਕਿਆਂ ਨੂੰ ਕੀ ਵੱਖਰਾ ਦਿੱਤਾ, ਇਹਦੇ ਇਨਕੁਆਇਰੀ ਕਰਾਏ ਤੋਂ ਪਤਾ ਚੱਲੇਗਾ।